ਅ ਦੇਖੋ ਜੀ ਹਜੇ ਇੱਥੇ ਅਸੀਂ ਕੋਨੇਵਾਲ ਪਿੰਡ ਦੇ ਉੱਤੇ ਪੁਲ ਬਣਿਆ ਹੋਇਆ ਹੈ ਜਿਹੜੇ ਸਾਡੇ ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ ਵਿਚਾਰਗ ਨਹੀਂ ਸਾਡੇ ਅੰਦਰ ਸデアਤੀਂ ਪਿੰਡ ਨੇ ਤੇ ਉਹਨਾਂ ਚ ਅਸੀਂ ਆਏ ਹਾਂ ਜਿਹੜਾ ਸਿਵਲ ਪ੍ਰਸ਼ਾਸਨ ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਹਾਂ ਕਿ ਕੀ ਇੱਥੇ ਹਾਲਤ ਹੈ ਫਿਲਹਾਲ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰੀਲੀਫ ਮੀਜਰਜ਼ ਅਸੀਂ ਪੂਰੀਆਂ ਤਿਆਰ ਕਰ ਰਹੇ ਹਾਂ ਕਿ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ ਚ ਵਾਧਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਇਹ ਸਿਚੁਏਸ਼ਨ ਬਣੂਗੀ ਉਹਨੂੰ ਉਹਦੇ ਤੇ ਕਾਬੂ ਪਾਣ ਲਈ ਅਸੀਂ ਸੈਕਸ਼ਨ ਲਵਾ ਗਏ ਪਤਾ ਲੱਗਾ ਕਿ ਚਾਰ ਪਰੇ ਉਹ ਪਿੱਛੇ ਖੋਲ ਦਿੱਤੇ ਗਏ ਨੇ ਉਹ ਪਾਣੀ ਖਰਾ ਰਹੀ ਤੇ ਰਾਵੀ ਚੜਾ ਨਾਲ ਅਗਲੇ ਪਿੰਡਾਂ ਨੂੰ ਮਾਰ ਦੇਗਾ ਜੀ ਬਿਲਕੁਲ ਬਿਲਕੁਲ ਜੀ ਉਹਦੇ ਲਈ ਹੀ ਅਸੀਂ ਸਟਾਕ ਪੀਕਿੰਗ ਪੂਰੀ ਦੇਖ ਰਹੇ ਹਾਂ ਅਸੀਂ ਸਾਰਾ ਸਿਵਲ ਮੈਕਫਰਾਂ ਵੀ ਸਾਡੇ ਨਾਲ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਰ ਰਾਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਲਾਈਫਸਟਾਕ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਸਭ ਤੋਂ ਪਹਿਲਾਂ ਜਾਨਵਾਲ ਦੀ ਰੱਖਿਆ ਕਰਨੀ ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ ਹਰ ਤਰੀਕੇ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਪ੍ਰਸ਼ਾਸਨ ਵੱਚਨਬੱਧ ਹੈ ਕਰਿਆ ਹੈ। ਧਰਿਆਣਾ ਰਹਿਣ ਵਾਲਿਆਂ ਦੇ ਇੱਕ ਤੁਹਾਨੂੰ ਕੀ ਡਵਾਈਸ ਹੈ ਕੀ ਕਹਿਣਾ ਚਾਹੁੰਦੇ ਕਿਸ ਲਈ ਇਸੇ ਲਈ ਅਸੀਂ ਆਏ ਹਾਂ ਜੀ ਦੇਖੋ ਜੀ ਕਿਉਂਕਿ ਇੱਥੇ ਪਾਣੀ ਹਜੇ ਵੀ ਵਧ ਰਿਹਾ ਹੈ ਤੇ ਜਦੋਂ ਥੋੜੇ ਥੋੜੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ ਜ਼ਿਆਦਾ ਹੋਏਗਾ ਜਾਂ ਫੋ ਹੋਏਗਾ। ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਲਾਈ ਸਟਾਕ ਨੂੰ ਆਪਣੇ ਮੱਝਾਂ ਬੱਚਿਆਂ ਨੂੰ ਇਥੋਂ ਕਿਸੇ ਦੂਰ ਸੇਫ ਜਗ੍ਹਾ ਤੇ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ ਉੱਥੇ ਤੁਹਾਡਾ ਰਹਿਣ ਦਾ ਸਹਿਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਜਾਵੇ ਪਰ ਇੱਕ ਬੰਨ ਜਿਹੜਾ ਫੋਰਾ ਲੱਗਿਆ ਟੁੱਟ ਚੁੱਕਾ ਹੈ ਉਹ ਵੀ ਤੁਹਾਨੂੰ ਜਿਹੜਾ ਮਾਰਚਾ ਹੈ ਜੀ ਬਿਲਕੁਲ ਜੀ ਉਹ ਸਾਰੇ ਜਿਹੜੇ ਹੈਗੇ ਇਦਾਂ ਦੇ ਜਿਹੜੇ ਵੀ ਪੁਆਇੰਟਸ ਨੇ ਵੀਕ ਪੁਆਇੰਟਸ ਇਹ ਸਾਰਿਆਂ ਦੇ ਬਾਰੇ ਅਸੀਂ ਜਿਹੜੇ ਹੈਗੇ ਕੁਕਤਾ ਪ੍ਰਬੰਧ ਕਰ ਰਹੇ ਜਿਵੇਂ ਵੀ ਇਹਨਾਂ ਨੂੰ ਬੰਨ ਚ ਪਾੜ ਜਿੱਥੇ ਵੀ ਪਿਆ ਹੈਗਾ ਉਹਨੂੰ ਮਿਜਟਣ ਦੀ ਵੀ ਅਸੀਂ ਉਹਦੀ ਕੋਸ਼ਿਸ਼ ਕਰ ਰਹੇ ਤਾਂ ਮੇ ਪੋਜੀਸ਼ਨ ਦੇਖੋ ਜੀ ਥੋੜਾ ਜਿਆ ਹੈਗਾ ਵੀ 290000 ਕਿਉਂ ਸਿੱਖ ਚੱਲ ਰਿਹਾ ਪਾੜੇ ਇਤਿਹਾਦ ਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੱਧਾ ਭਾਰ ਕਰੀ ਆ ਅਸੀਂ ਆਪਣੇ ਕੁਕਤਾ ਪ੍ਰਬੰਧ ਕਰਕੇ ਚੱਲ ਰਹੇ ਵੀ ਕੱਲ ਨੂੰ ਰਾਤ ਬਰਾਤੇ ਪਾਣੀ ਵਧਣਾ ਹੈ ਅਦਰਵਾਈਜ਼ ਕੋਈ ਘਰ ਖਤਰਾ ਕੋਈ ਪੈਨਿਕਲ ਸਿਚੁਏਸ਼ਨ ਨਹੀਂ ਹੈ। ਪਾਣੀ ਬੋਟ ਡੈਰੀਜ ਦਾ ਮਾਮਲਾ ਨਹੀਂ ਹਲੇ ਕੋਈ ਸਾਨੂੰ ਹਲੇ ਕੋਈ ਨਹੀਂ ਆਈ। ਪਾਣੀ ਬਲਕਿ ਉਜ ਤੋਂ ਕੱਟ ਗਿਆ ਤਾਂ। ਉਜ ਤੋਂ ਕੱਟ ਗਿਆ। ਪਰ ਇਹ ਵੀ ਅਸੀਂ بارش ਉੱਪਰ ਪੈ ਰਹੀ ਉਹਦੇ ਕਰਕੇ ਸਾਨੂੰ ਥੋੜਾ ਜਿਹਾ ਹੈਗਾ ਕਿ بارش ਦਾ ਪਾਣੀ ਨਾਲ ਨਾਲ ਕੇ ਨਾ ਵਧੇ। ਇੱਕ ਸਾਹਮਣੇ ਵੀ ਦੇਖ ਰਹੇ ਕਿ ਇੱਥੋਂ ਬੰਨਾ ਜਿਹੜਾ ਵਾ ਰਾਜੀ ਦਾ ਦਰਿਆ ਦਾ ਟੰਡਾ ਹਾਂਜੀ ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਤੇ ਪਾਣੀ ਜਿਹੜਾ ਫੇਟਾਂ ਦੇ ਪਰਨਾ ਸ਼ੁਰੂ ਹੋ ਗਿਆ। ਜੀ ਤੇ ਕਿੰਨਾ ਕੀ ਤੁਸੀਂ ਦੇਖਿਆ ਨੁਕਸਾਨ। ਨੇ ਤੁਸੀਂ ਦੇਖੋ ਤੁਸੀਂ ਵਿਚਕ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ ਇਹਦਾ ਪਾਣੀ ਜਿਹੜਾ ਥੋੜਾ ਜਿਹਾ ਖੇਤਾਂ 'ਚ ਜ਼ਰੂਰ ਪੜੇਗਾ ਪਰ ਸੇਫ ਹੈ ਕਿਉਂਕਿ ਅੱਗੇ ਤੁਸੀਂ ਆ ਸਾਡੇ ਇਹੋ ਜਿਹਾ ਕੋਈ ਇਹਨਾਂ ਡਰਨ ਵਾਲੀ ਗੱਲ ਨਹੀਂ ਬਾਕੀ ਜੇ ਕੋਈ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵੀ ਰੀਡਰ ਕੀਤੇ ਜਾ ਚੁੱਕੇ ਨੇ ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਤੁਹਾਡਾ ਸਾਥ ਦੇ ਆ ਗੁਰਬੰਧ ਕੀਨੇ ਸਾਡੇ ਪੂਰੇ ਪ੍ਰਬੰਧ ਨੇ ਸੜਕੋ ਦੇਖੋ ਬੈਕ ਸਟੇਅਰ ਨੇ ਲੜਦਾ ਸਾਰਾ ਸਮਾਨ ਤਿਆਰ ਹੈ ਬੋਰਡ ਸਟੇਅਰ ਨੇ ਮਲਾਹ ਤਿਆਰ ਨੇ ਰੁਪ ਚਾਰਾ ਤਿਆਰ ਹੈ ਡੰਗਰਮਾਲ ਦਾ ਸਾਡੇ ਜਾਨਮਾਲ ਦਾ ਕੋਈ ਨੁਕਸਾਨ ਨਹੀਂ ਉਹ ਅਸੀਂ ਸਾਰਾ ਵੈਕੂਏਟ ਕਰਵਾ ਲਿਆ ਕੋਈ ਤੂਸੀ ਤੋਂ ਅੱਗੇ ਸਾਡਾ ਕੋਈ ਵੀ ਰਹਿਸ਼ੀ ਕਰਨੀ ਹੈ ਅਜਮਾਲ ਅੰਦਰ ਉਹ ਸਾਰੇ ਡੰਗਰ ਚਾਰਨ ਜਾਂਦੇ ਸੀ ਉਹ ਵਾਪਸ ਬੁਲਾ ਲੈਣ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਪਰ ਇਤਿਆਹਾਤਕ ਤੌਰ ਤੇ ਅਸੀਂ ਕਿਰਵੀ ਖੜੇ ਹਾਂ ਲੋਕ ਕਿੱਥੇ ਆਉਣ ਕੋਈ ਹੈਲਪਲਾਈਨ ਨੰਬਰ ਜਾਰੀ ਸਾਡਾ ਸਾਰਾ ਜੀ ਪਹਿਲਾਂ ਸੀ ਬਾਬਾ ਫੁੱਟਾ ਸਾਹਿਬ ਗੁਰਦੁਆਰਾ ਸੁਬਾਤਾ ਵਾਲਾ ਉੱਥੇ ਅਰੇਂਜਮੈਂਟ ਕੀਤਾ ਹੋਇਆ 6-7 ਹਜ਼ਾਰ ਬੰਦੇ ਦਾ ਅਰੇਂਜਮੈਂਟ ਹੈ ਸਾਡਾ ਪਿੰਡ ਵੀ ਸਾਡਾ ਪਿਆਰ ਕੀਤਾ ਹੋਇਆ ਤੇ ਅਨਾਉਂਸ ਵੀ ਕਰਵਾਤਾ ਸੀ ਗੁਰਸਕੂਲ ਪਿੰਡਾਂ ਦੇ ਗੁਰਦੁਆਰਿਆਂ 'ਚ ਅਨਾਉਂਸਮੈਂਟ ਵੀ ਕਰਵਾਤੀ ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆੜੀ ਪਾਣੀ ਨਹੀਂ ਸਾਡਾ ਕਿੰਨਾ ਮਤਲਬ ਕਿ ਹਾਲਾਤ ਸੁਧਰ ਨਹੀਂ ਸੁਧਰਣਗੇ 100% ਸਿਹਰੇ ਦੇਖਣਾ ਸਿਹਰੇ ਕਾਫੀ ਲੈਵਲ ਡੀਚ ਆ ਜਾ ਰਿਹਾ ਮੇਰਾ ਨਾਂ ਜੀ ਹਰਪ੍ਰੀਤ ਸਿੰਘ ਮੇਰਾ ਪਿੰਡ ਜਿਹੜਾ ਧਰਮਕੋਟ ਰੰਦਾਵਾ ਵਾ ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ ਬਹੁਤ ਮਾੜਾ ਹਾਲ ਆ ਸ਼ੇਭਾ ਸਜਾਦਾ ਭੈਣ ਕਰਨ ਇੱਥੇ ਜੋ ਵੀ ਉਧਰੋਂ ਪਹਾੜਾਂ ਤੋਂ ਪਾਣੀ ਆਉਂਦਾ ਸਾਰਾ ਸਾਡਾ ਇੱਧਰ ਏਰੀਏ ਨੂੰ ਆ ਗਿਆ। ਬਹਾ ਕਰ ਦਿੰਦਾ ਫਸਲ ਦਾ ਜਿਆਦਾ ਨੁਕਸਾਨ ਆ। ਜ਼ਿੰਮੇਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ। ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜਿਹੇ ਅਰਦਾਸ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ ਕਿਸਾਨਾਂ ਦਾ ਹੋਰ ਕਈਆਂ ਜੋ ਵੀ ਇਸ ਧੰਦੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਆ। ਤੇ ਪ੍ਰਮਾਤਮਾ ਦੇ ਅੱਗੇ ਇਹੋ ਜਿਹੇ ਅਰਦਾਸ ਸਾਰੇ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾਛਤੇ ਹੁਣ ਥੋੜਾ ਜਿਆ ਕੰਟਰੋਲ ਕਰ ਤੇ ਜੀ ਆ ਜੰਤ ਜਿਹੜੀ ਆ ਉਹ ਕਿਉਂ ਝੋਨੇ ਦਾ ਬਹੁਤ ਜਿਆਦਾ ਨੁਕਸਾਨ ਆ तकरीबन ਸਾਰਾ ਏਰੀਆ ਹੀ ਪਾਣੀ ਦੀ ਮਾਰ ਦੇ ਹੋਇਆ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆ ਵੀ ਕੁਛ ਨਾ ਕੁਛ ਸਹੂਲਤ ਜਿਹੜੀ ਆ ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ ਇਹਦੇ ਕੋ ਖਾਸ ਜਿਆਦਾ ਪ੍ਰਬੰਧ ਨਹੀਂ ਹੈਗੇ ਤੇ ਸੜਕਾਂ ਦਾ ਤਾਂ ਹਾਲ ਵੇਖ ਹੀ ਲਿਆ ਵਾ ਤੁਸੀਂ ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ ਤੁਸੀਂ ਹੁੰਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ ਬਾਕੀ ਕੋਈ ਪ੍ਰਸ਼ਾਸਨ ਨਾਲੋਂ ਹਾਂ ਤੇ ਕਦੀ ਕਦੀ ਖੁਸ਼ ਵੇਖਿਆ ਨੀਗਾ ਸਾਡੇ ਇੰਦਰ ਇਲਾਕੇ ਦੇ ਵਿੱਚ ਤੇ ਅਸੀਂ ਦੇਖੋ ਬੇਨਤੀ ਕਰਨੀ ਆ ਵੀ ਸਾਡਾ ਬਾਰਡਰ ਦਾ ਇਲਾਕਾ ਵਾ ਤੇ ਕੁਝ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ ਕਿਸਾਨਾਂ ਦਾ ਸੋਚੇ ਮਜ਼ਦੂਰਾਂ ਦਾ ਸੋਚੇ ਤੇ ਇਨਾ ਹੀ ਕਹਿ ਗਏ ਚਲੋ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ radioactive ਜਿਹਾ ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ radioactive ਪੂਰਾ ਆਪਣੇ ਆਪ ਜੋਗੁੰਦੇ ਆ ਜੀ ਇਸ ਵੇਲੇ ਪਾਣੀ ਪੂਰਾ ਜਿਹੜਾ ਛਾਲਾ ਮਾਰਦਾ ਆ ਰਿਹਾ ਜਿਹਦੇ ਚਾਰਜ ਪੇਰੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਕਾਫੀ ਹੋ ਰਿਹਾ ਤੇ ਕੀ ਇਹਦਾ ਹੋਂਖ ਹਲ ਕੀ ਆ ਹਲ ਤਾਂ ਇਹ ਦੀ ਹਰ ਸਾਲ ਹੀ ਇਹੋ ਕੁਝ ਇਹਦੀ ਹਾਲ ਅਜੇ ਤੱਕ ਸਾਨੂੰ ਜੋਂਦੀ ਅਸੀਂ ਉਸ ਵਾਰੀ ਆਏ ਤਾਂ ਕੋ ਹੱਲੇ ਦਾ ਲੱਭਿਆ ਦੇਖਿਆ ਨਹੀਂ ਕਿਸੇ ਨੂੰ ਵੀ ਅਜੇ ਤੱਕ ਹਲਤੇ ਦਾ ਕੋਈ ਨਾਮ ਲੱਗਿਆ ਤਾਂ ਨਾ ਮੇਰੇ ਸਾਹਮਣੇ ਕੋਈ ਲੱਭ ਸਕਦਾ ਹੀ ਹੈ ਨੁਕਸਾਨ ਹੋਏਗਾ ਨੁਕਸਾਨ ਬਹੁਤ ਜ਼ਿਆਦਾ ਜੀ ਤੁਸੀਂ ਦੇਖ ਸਕਦੇ ਹੋ ਚਾਰ ਚੁਪਰੇ ਕੈਮਰਾਸ ਘੁਮਾ ਕੇ ਦੇਖ ਸਕਦਾ ਤੁਸੀਂ ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ ਕਮਾਦ ਬੇੜਾ ਕਰਕ ਹੋ ਚੁੱਕਾ ਝੋਨੇ ਜਿਹੜੇ ਨੇ ਉਹ 90% ਜਿਹੜੇ ਸੀਗੇ ਉਹ ਲੋਕਾਂ ਦੇ ਨਿਸਰ ਚੁੱਕੇ ਸੀਗੇ ਇਹ ਜਿਹੜਾ ਅੱਜ ਗੱਬੇ 'ਚ ਪਾਣੀ ਪੈ ਗਿਆ ਝੋਨਾ ਸਮਝ ਲਓ ਖਤਮ ਹੋ ਜਿਹੜਾ ਪਾਣੀ ਹੋਰ ਪਿੱਛੋਂ ਛੱਡਿਆ ਵਾ ਤੁਹਾਨੂੰ ਲੱਗਦਾ ਦੋ ਦਿਨ ਨਾਲ ਕੋਈ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਅਜੇ ਨਹੀਂ ਆਉਂਦਾ ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵਧਦਾ ਹੈ ਤੇ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਦਾ ਕਿਹਾ ਟਾਈਮ ਲੱਗੂਗਾ ਇਹਨਾਂ ਨੂੰ ਇਹ ਜਿਹੜਾ ਬੰਨ ਟੁੱਟੇਗਾ ਕਿੰਨਾ ਚਿਰ ਨੁਕਸਾਨ ਇਹਦੇ ਨਾਲ ਜਿਹੜੀ ਇਹ ਤਕਰੀਬਨ ਇਹ ਤੋਂ ਬਹੁਤਾਂ ਦੇ ਕੋਈ 5-700 ਕਿਲਾ ਜਿਹੜਾ ਲੋਕਾਂ ਦੇ ਕਮਾਤ ਤੇ ਢੋਨੇ ਨੇ ਸਭ ਖਵਾ ਹੋ ਜਣੇ ਆ ਜੀ ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਬੀਜੀ ਜਾਣੀ ਅੱਜ ਤੋਂ ਪਿੱਛੇ ਵੀ ਜਿਹੜਾ ਦਰਿਆ ਬਾਕੀ ਦਾ ਵੀ ਜਿਹੜਾ ਫੋਟੋ ਖਤਮ ਹੋ ਜਣੀ ਆ ਸਿੰਗਲ ਸਿੰਗਲ ਕਮਾਰਾ ਜਣਾ ਜਿੱਥੇ ਲੋਕਾਂ ਨੂੰ ਆਸ ਹੁੰਦੀ ਹੈ ਕਿ 5 600 700 ਕੰਡਲ ਘਟਾਂਗੇ ਉਥੇ ਸਿਰੇ 200 ਕੰਡਲ ਰਹਿ ਨੇ ਪਰ ਘਟਣ ਨਹੀਂ ਇਹਨੇ ਕੀ ਕੀ ਹੋ ਰਿਹਾ ਹੈ ਪ੍ਰਸ਼ਾਸਨ ਆਪਣੇ ਆਪ ਤੇ ਕਹਿ ਰਿਹਾ ਆ ਕਿ ਸਾਡੇ ਕੋ ਪੂਰੇ ਜਿਹੜੇ ਪੁਕਤਾ ਬੰਦ ਨੇ ਤਰਜੀਤ ਸਿੰਘ ਧਾਰਿਆਲ ਜੀ ਸਵੇਰੇ ਤੁਗ ਗਏ ਨੇ ਸਾਡੇ ਮਨੂ ਸਾਹਿਬ ਵੀ ਉਹਨਾਂ ਵੱਲੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇਤੇ ਲੋਕਾਂ ਨੂੰ ਲੜਿੰਦਾ ਚੀਜ਼ਾਂ ਸਮਾਨ ਦੀ ਲੋੜ ਹੈ ਜੇਕਰ ਇਹੋ ਜਿਹਾ ਕੋਹਾਣਾ ਵਰਤਦਾ ਆ ਆਬਾਦੀ ਨੂੰ ਨੁਕਸਾਨ ਪਹੁੰਚਦਾ ਤੇ ਪਸ਼ੂਆਂ ਦੇ ਵਾਸਤੇ ਚਾਰਾ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੂਤਾ ਪ੍ਰਬੰਧ ਜਿਹੜਾ ਡਾਕਟਰਾਂ ਵੱਲੋਂ ਕਰਵਾਇਆ ਗਿਆ ਛੇਰੀ ਵੀ ਸਾਰੀ ਟੀਮ ਇੱਥੇ ਨਾਲ ਹੀ ਸੀ ਕਿ ਉਹਨਾਂ ਦੇ ਜੋ ਦਰਿਆ ਦੇ ਓਐਸਡੀ ਸਾਹਿਬ ਨੇ ਉਹ ਵੀ ਸਨ ਆਪਣੇ ਵੀਡੀਓ ਸਾਹਿਬ ਵੀ ਸਾਰੇ ਸਾਰੇ ਉੱਥੋਂ ਬਿਦੇਰੀ ਪ੍ਰਬੰਧ ਕਰਵਾਇਆ ਗਿਆ ਪ੍ਰਬੰਧ ਕੀਤਾ ਜਿ ਕੱਲ੍ਹ ਵਾਲੀ ਹੈ ਨਹੀਂ ਉਹਨਾਂ ਵੱਲੋਂ ਤੇ ਵੇਖੋ ਜੀ ਕੱਲ ਵੀ ਉਹ ਸ਼ਾਮ ਨੂੰ ਇਹੋ ਕਹਿੰਦੇ ਕਿ ਸਾਡੇ ਵੱਲੋਂ ਪੂਤਾ ਪ੍ਰਬੰਧ ਜਿਹੜੇ ਕੀਤੇ ਨੇ ਇਹ ਤੁਹਾਨੂੰ ਉਹ ਦੱਸ ਸਕਦੇ ਨੇ ਕਿ ਕਿੱਥੇ ਕਿੱਥੇ ਸਥਾਪਿਤ ਕੀਤਾ ਕੋਈ ਤਾਂ ਨਹੀਂ ਗੱਲ ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਰਾਂ ਦਾ ਤਾਂ ਉੱਥੇ ਆ ਜੀ ਕਿਉਂਕਿ ਉੱਥੇ ਉਹਨਾਂ ਕੋ ਸਾਰੀਆਂ ਦਵਾਈਆਂ ਜਿਹੜੀਆਂ ਮੌਜੂਦ ਨਹੀਂ ਜਿਉਂ ਨਾਲ ਉਹ ਇਹ ਕਹਿਆ ਗਿਆ ਵੀ ਡਾਕਟਰ ਸਰੇ ਨਾਲ ਹੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਵਸਾਈਆਂ ਜਿੰਨੀਆਂ ਸਾਡੇ ਕੋ ਇਹ ਮੌਜੂਦਾ ਦਵਾਈਆਂ ਨੇ ਉਹ ਅਸੀਂ ਆਪਣੇ ਲਿਆ ਸਟਾਕ ਚ ਲੈ ਕੇ ਰੱਖੀ ਸੱਚੀ ਗੱਲ ਜੀ ਸੱਚੀ ਨਾਮ ਤੇ ਪ੍ਰਤੀਬਾਲ ਸੁਣੋ ਇਹ ਤੁਸੀਂ ਲੋਕਲ ਸਲੀਫ ਹੋ ਰਾਵੀ ਦੇ ਵਿੱਚ ਐਸੇ ਹਾਲਾਤ ਹਾਲਾਤ ਤੁਸੀਂ ਪਤਕਾਰ ਸਾਹਿਬ ਦੇਖ ਰਹੇ ਹੋ ਹਾਲਾਤ ਤੋਂ ਬਿਹਤਰ ਨਹੀਂ ਹੈਗੇ ਕਿ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਪੈ ਰਹੀ ਆ ਉਹ ਤਾਂ ਕਿਸੇ ਦੇ ਵਸ ਦੀ ਗੱਲ ਨਹੀਂ ਹੈਗੀ ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵਾਧੇ ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ ਬਾਕੀ ਬਾਬਾ ਬੁੰਨਾ ਸਾਹਿਬ ਤੇ ਗੁਰੂ ਮਾਰਾ ਗੁਰਨਾਨ ਦੇ ਸੱਚੇ ਪਾਤਸ਼ਾਹ ਦੀ ਧਰਤੀ ਆ ਉਹ ਮੇਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹ ਸਕੇ ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਹਰ ਚੀਜ਼ ਲਈ ਆ ਉਹ ਬਚ ਕੇ ਰਵੇ ਜੀ ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਮੀਂਹ ਵਰਦੇ ਦੇ ਵਿੱਚ ਆਪਣਾ ਅੱਗੇ ਵਾਇਟ ਕਰ ਅਗਾਹ ਕਰ ਰਹੀ ਹੈ ਇੱਕ ਤਾਂ ਦਰਿਆ ਦਾ ਕੰਡਾ ਭਾਈ ਇਹਦਾ ਟੁੱਟ ਗਿਆ ਪਾਣੀ ਪਿੰਡ ਨੂੰ ਪਰ ਸਟਾਰਟ ਹੋ ਗਿਆ ਉਹਦਾ ਕਿੰਨਾ ਕਿ ਨੁਕਸਾਨ ਹੁੰਦਾ ਡਰੇ ਇਹ ਨੁਕਸਾਨ ਤਾਂ ਹੈਗਾ ਇਹ ਆਰਮੀ ਨੇ ਇੱਕ ਤੁਸੀਂ ਬੱਦੀ ਸੀ ਉਹ ਤੁਹਾਡੇ ਸਾਹਮਣੇ ਵੀ ਆਪਣਾ ਵੀ ਉਧਰ ਵੀ ਦੇਖ ਸਕਦੇ ਟੁੱਟ ਗਈ ਉਹਨਾਂ ਦਰਿਆ ਨੇ ਸਾਰੀ ਜਿਹੜੀ ਉਹ ਤੋੜ ਹੀ ਦਿੱਤੀ ਆ ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜਿਆਦਾ ਨੁਕਸਾਨ ਆ ਕਿਉਂਕਿ ਉਦਾਂ ਉੱਪਰੋਂ ਦੀ ਵਲਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਰਿਹਾ ਪਿਆ ਵਾ ਇਹ ਸਿੱਧਾ ਮਾਰ ਕਰੇਗਾ ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ ਸਰਬੰਧ ਕਿੰਨੇ ਆ ਪਰਬੰਦ ਪ੍ਰਸ਼ਾਸਨ ਨੇ ਤਾਂ ਪ੍ਰਬੰਧ ਆਪਣੇ ਸਾਰੇ ਵਧੀਆ ਕੀਤੇ ਆ ਜੀ ਕੀ ਵਧੀਆ ਪ੍ਰਬੰਧ ਪ੍ਰਬੰਦ ਉਹਨਾਂ ਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਹ ਕਰਕੇ ਉਹਨਾਂ ਬਾਬਾ ਬੁਰਾ ਸਾਹਿਬ ਉਹਨਾਂ ਨੇ ਇੱਕ ਕਮਰਾ ਵੀ ਲਿਆ ਆ ਪ੍ਰਸ਼ਾਸਨ ਨੇ ਆ ਕੇ ਤੇ ਲੋਕਾਂ ਨੂੰ ਗਾਹ ਕਰਕੇ ਜਿੱਦਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਹੀ ਵਿਹਲਾ ਰੱਖੋ ਤੇ ਇਹੋ ਕਰ ਸਕਦੇ ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ ਇਹੋ ਵਾਰ ਤੋ ਵੀ ਨਹੀਂ ਨਾ ਕਰ ਸਕਦੇ ਜਿਹੜਾ ਪਿਛਲੇ ਸਰੀ ਪਣਿਛ ਕੋ ਕਿੰਨੇ ਗੁਣਾ ਜਿਹੜਾ ਪਣੀ ਆ ਉਹਦੇ ਨਾਲ ਦੋ ਗੁਣਾ ਵਾਧੇ ਪਣੀ ਜਿਹੜਾ ਪਿਛਲਾ ਪਣਿਆ ਆਏ ਉਹਦੇ ਨਾਲ ਦੋ ਗੁਣਾ ਵਾਧੇ ਪਣੀ ਆ ਜੇ ਮਰ ਲੋ ਸਿੱਧਾ ਫੇਰ ਬਰਸਾਤ ਹੋਈਏ ਫੇਰ ਪਾਣੀ ਵਧਦਾ ਤੇ ਕਿੰਨਾ ਕੁ ਸਾਨੂੰ ਨੁਕਸਾਨ ਹੋਣ ਤੇ ਮੇਰੇ ਦੇ ਦੋ ਵਦੇਗਾ ਤੇ ਫੇਰ ਤੇ ਨੁਕਸਾਨ ਹੋਣੇ ਹੋਣਾ ਜੀ ਫੇਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ ਅਮਰਜੀਤ ਸਿੰਘ ਪਿੰਡ ਕੁੰਨੇ ਆਲ ਸਰਪੰਚ ਮੌਜੂਦਾ ਸਰ ਪਾਣੀ ਜਿਹੜਾ ਆਇਆ ਵਾ ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ ਉਹਦੇ ਨਾਲ ਕੋਸ਼ਿਸ਼ ਜਿਹੜੇ ਬੰਨ ਬੱਦੇ ਇਹਨਾਂ ਤੁਸੀਂ ਦੇ ਉਹ ਕੁਝ ਖੁਰਗੇ ਨਹੀਂ ਖੁਰਨ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ ਵੀ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਧਾਂ ਦੇ ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵਧਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ ਪ੍ਰਸ਼ਾਸਨ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ ਮੈਡੀਕਲ ਕੈਂਪ ਵੀ ਲਾਏ ਨੇ ਢੇਰਾ ਪਪਾ ਨਾਨਕ ਦੇ ਵੀ ਲਾਏ ਨੇ ਇਧਰ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਲਾਏ ਨੇ ਢੇਰਾ ਪਪਾ ਨਾਨਕ ਨੇ ਢੇਰੇ ਵੀ ਕੀਤਾ ਵਾ ਤੇ ਇੱਥੇ ਆਪਣੇ ਆ ਛਾਪੁਰ ਵੀ ਕੀਤਾ ਤੇ ਆਪਣੇ ਇਥੇ ਆ ਸੁਜਾਦਾ ਸੁਜਾਦੇ ਵੀ ਕੀਤਾ ਵਾ ਪ੍ਰਬੰਧ ਕੀਤਾ ਵਾ ਆ ਇਧਰੋਂ ਅਜਨਾਲਾ ਨੇ ਕੀਤਾ ਰਮਦਾਸ ਤੇ ਗੱਗੋਮਾਲ ਤੇ ਅਜਨਾਲਾ ਤਿੰਨ ਜਗ੍ਹਾ ਤੇ ਕੀਤਾ ਵਾ ਵੀ ਵਧੀਆ ਪ੍ਰਬੰਧ ਨੇ ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋਈ ਫਸ ਜਾਂਦਾ ਵਾ ਤੋ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸ ਤੀਆਂ ਕੁਸ਼ਤੀਆਂ ਤੇ ਬਾਕੀ ਸਾਰਾ ਇਹ ਦਿਆਂ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ ਜਿੱਥੇ ਘੁੰਨੇ ਵਾਲੇ ਰੁਕਿਆ ਹੋਇਆ ਪਰ ਇਹ ਆ ਵੀ ਜਿਹੜੇ ਕੋ ਲੋਕ ਘੜੀਮੁੜੀ ਪਾਣੀ ਵੇਖਣਾ ਹੁੰਦੇ ਆ ਸਾਡੀ ਉਹਨਾਂ ਅਗੇ ਅਪੀਲ ਆ ਵੀ ਘੜੀਮੁੜੀ ਨਾਲ ਆਉਣ ਜਾਣ ਜੇ ਪਾਣੀ ਵੱਧ ਘਟ ਗਿਆ ਜਾਂ ਕੋਈ ਕੁਝ ਫਸ ਗਿਆ ਤੇ ਦਿੱਕਤ ਆਏਗੀ ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ ਮਤਲਬ ਬਾਬੇ ਬੁਢੇ ਦੀ ਮਿਹਰ ਆ ਕਿ ਕਿਸੇ ਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਏ